ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇਸ ਲੰਬੇ ਸਮੇਂ ਤੋਂ ਯਾਤਰਾ ਸ਼ੁਰੂ ਕੀਤੀ ਹੋਈ ਆ, ਸ਼੍ਰੀ ਗੁਰੂ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਅਸੀਂ ਕੇਸ਼ ਕੇਸ਼ਗੜ੍ਹ ਸਾਹਿਬ ਤੋਂ ਹੁੰਦੇ ਹੋਏ ਅਸੀਂ ਮਤਲਬ ਕਹਿੰਦਾ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਯਾਤਰਾ ਕਰਨੀ ਹੈਗੀ ਆ। ਇਸ ਯਾਤਰਾ ਦੌਰਾਨ ਸਾਡਾ ਮਕਸਦ ਇਹ ਵੀ ਜਿੰਨੇ ਵੀ ਰੁੱਖ ਬੂਟੇ ਸਾਡੇ ਇਸ ਯਾਤਰਾ ਦੌਰਾਨ ਸਾਨੂੰ ਮਿਲਣਗੇ, ਉਹਦੀਆਂ ਅਸੀਂ ਸੰਗਤਾਂ ਤੱਕ ਵੀਡੀਓ ਬਣਾ ਕੇ ਅਸੀਂ ਉਹਨਾਂ ਨੂੰ ਉਹਨਾਂ ਦੇ ਦਰਸ਼ਨ ਕਰਾਉਣੇ ਆ, ਗੁਰਦੁਆਰਾ ਸਾਹਿਬ ਦੇ ਵੀ ਤੇ ਦਰਖਤਾਂ ਦੇ ਵੀ। ਤੇ ਅੱਜ ਅਸੀਂ ਜਿਹੜੀ ਸਾਡੀ ਯਾਤਰਾ ਹੁਣ ਬਠਿੰਡੇ ਤੋਂ ਮੁਕਤਸਰ ਜ਼ਿਲ੍ਹੇ ਵੱਲ ਐਂਟਰ ਕਰ ਗਈ ਆ। ਅੱਜ ਅਸੀਂ ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ ਪਹੁੰਚੇ ਹੋਏ ਹਾਂ। ਮੁਕਤਸਰ ਦਾ ਪਿੰਡ ਛੱਤਿਆਣਾ ਪਿੰਡ ਆ, ਇੱਥੇ ਪਹੁੰਚੇ ਹੋਏ ਆ। ਇੱਥੇ ਵਣ ਦਾ ਰੁੱਖ ਮੌਜੂਦ ਆ ਜਿੱਥੇ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਆਪਣਾ ਘੋੜਾ ਵਣ ਦੇ ਨਾਲ ਬੰਨਿਆ। ਤਾਂ ਇਹ ਜਿਹੜਾ ਇਹਦਾ ਇਸ ਮਤਲਬ ਕਹਿੰਦਾ ਇਤਿਹਾਸ ਚ ਆਉਂਦਾ, ਤੇ ਬਾਕੀ ਜਿਹੜਾ ਹੋਰ ਜਿਹੜੀ ਡਿਟੇਲ ਆ ਇਤਿਹਾਸ ਦੀ ਸਾਡੇ ਮੇਰੇ ਨਾਲ ਮੇਰਾ ਟੀਮ ਮੈਂਬਰ ਤਰਨਵੀਰ ਸਿੰਘ ਖੜੇ ਆ ਜੀ, ਉਹ ਸਾਡਾ ਦੱਸਣਗੇ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ ਜੀ।
Waheguru ji ਕੀ ਫਤਿਹ।
ਹਾਂਜੀ, ਅਸੀਂ ਜੀ ਪਿੰਡ ਛੱਤਿਆਣਾ ਗੁਰਦੁਆਰਾ ਗੁਪਤਸਰ ਸਾਹਿਬ ਪਾਤਸ਼ਾਹੀ ਦਸਵੀਂ ਪਹੁੰਚੇ ਹਾਂ ਜੀ। ਇਸ ਸਥਾਨ ਤੋਂ ਇਸ ਸਥਾਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮੁਕਤਸਰ ਸਾਹਿਬ ਦਾ ਜੰਗ ਫਤਿਹ ਕਰਕੇ ਭੂੰਦੜ ਹੁੰਦੇ ਹੋਏ ਇਸ ਰਾਸਤੇ ਦੀ ਦਮਦਮਾ ਸਾਹਿਬ ਨੂੰ ਜਾ ਰਹੇ ਸੀ, ਤਾਂ ਪੀਰ ਵਹਿਮੀ ਦੀ ਜਗ੍ਹਾ ਦੇ ਉੱਤੇ ਬਰਾੜਾਂ ਵੱਲੋਂ ਮਹਾਰਾਜ ਦੇ ਘੋੜੇ ਦੀਆਂ ਲਗਾਮਾਂ ਫੜੀਆਂ ਗਈਆਂ ਤੇ ਆਪਣੀ ਤਨਖਾਹ ਮੰਗੀ ਗਈ। ਮਹਾਰਾਜ ਦੇ ਬਹੁਤ ਸਮਝਾਉਣ ਤੇ ਵੀ ਤੁਸੀਂ ਤਨਖਾਹਾਂ ਨੇ ਜਿਹੜੀਆਂ ਉਹ ਦਮਦਮਾ ਸਾਹਿਬ ਜਾ ਕੇ ਲੈ ਸਕਦੇ ਹੋ, ਪਰ ਬਰਾੜ ਨਾ ਮੰਨੇ ਤੇ ਉਹਨਾਂ ਨੇ ਮਹਾਰਾਜ ਨੂੰ ਲਗਾਮਾਂ ਘੋੜੇ ਦੀਆਂ ਨਾ ਛੱਡੀਆਂ ਤੇ ਮਹਾਰਾਜ ਨੇ ਉਸੇ ਸਮੇਂ ਇੱਕ ਤੀਰ ਅਸਮਾਨ ਦੇ ਵਿੱਚ ਛੱਡਿਆ, ਜਿਸ ਤੋਂ ਬਾਅਦ ਭਾਰੀ ਵਰਖਾ ਹੋਈ ਤੇ ਸੰਗਤ ਮਹਾਰਾਜ ਦੇ ਕੋਲ ਉਸ ਤੋਂ ਥੋੜ੍ਹੇ ਸਮੇਂ ਬਾਅਦ ਪੋਠੋਹਾਰ ਦੀ ਸੰਗਤ ਖੱਚਰਾਂ ਲੈ ਕੇ ਮੋਹਰਾਂ ਨਾਲ ਲੱਦੀਆਂ ਹੋਈਆਂ ਮਹਾਰਾਜ ਕੋਲ ਇਸ ਸਥਾਨ ਦੇ ਉੱਤੇ ਪਹੁੰਚੀ, ਜਿਸ ਨੂੰ ਅੱਜ ਗੁਪਤਸਰ ਸਾਹਿਬ ਕਿਹਾ ਜਾਂਦਾ ਹੈ। ਗੁਰੂ ਸਾਹਿਬ ਨੇ ਇੱਥੇ ਢਾਲਾਂ ਭਰ ਭਰ ਕੇ ਸਾਰੇ ਬਰਾੜਾਂ ਨੂੰ ਉਹਨਾਂ ਦੀ ਅਦਾਇਗੀ ਕੀਤੀ ਤੇ ਜਦੋਂ ਭਾਈ ਦਾਨ ਸਿੰਘ ਦੀ ਵਾਰੀ ਆਈ ਤਾਂ ਭਾਈ ਦਾਨ ਸਿੰਘ ਨੇ ਮਹਾਰਾਜ ਨੂੰ ਤਨਖਾਹ ਲੈਣ ਤੋਂ ਮਨ੍ਹਾ ਕਰ ਦਿੱਤਾ ਤੇ ਮਹਾਰਾਜ ਕੋਲੋਂ ਸਿੱਖੀ ਦਾ ਦਾਨ ਮੰਗਿਆ ਤੇ ਮਹਾਰਾਜ ਨੇ ਉਸ ਸਮੇਂ ਬਚਨ ਕੀਤੇ ਕਿ ਮਾਝੇ ਦੀ ਸਿੱਖੀ ਮਹਾਂ ਸਿੰਘ ਨੇ ਰੱਖੀ ਹੈ ਤੇ ਮਾਲਵੇ ਦੀ ਸਿੱਖੀ ਦਾਨ ਸਿੰਘ ਨੇ ਰੱਖ ਲਈ ਹੈ। ਤੇ ਇਸ ਜਗ੍ਹਾ ਦੇ ਉੱਤੇ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਇਸ ਸਥਾਨ ਦਾ ਨਾਮ ਗੁਪਤਸਰ ਸਾਹਿਬ, ਤੇ ਜਿਹੜਾ ਬਚਦਾ ਖਜ਼ਾਨਾ ਸੀਗਾ ਉਹ ਇੱਥੇ ਦੱਬਿਆ ਗਿਆ। ਇਸ ਸਥਾਨ ਦਾ ਇਸ ਸਥਾਨ ਦੇ ਉੱਤੇ ਅੱਜ ਵਣ ਦਾ ਦਰਖਤ, ਪੁਰਾਤਨ ਵਣ ਦਾ ਦਰਖਤ ਜਿੱਥੇ ਗੁਰੂ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਉਹ ਮੌਜੂਦ ਹੈ ਤੇ ਇਸ ਸਥਾਨ ਦੀ ਬਹੁਤ ਚੰਗੀ ਤਰ੍ਹਾਂ ਨਾਲ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਇਲਾਵਾ ਦੱਸਣਾ ਚਾਹਾਂ ਕਿ ਜਦੋਂ ਅਸੀਂ ਇਸ ਧਰਤੀ ਵੱਲ ਐਂਟਰ ਕਰਦੇ ਜਾ ਰਹੇ, ਮੁਕਤਸਰ ਵੱਲ ਐਂਟਰ ਕਰਦੇ ਜਾ ਰਹੇ ਹਾਂ, ਇਹ ਜ਼ਮੀਨਾਂ ਖਾਰੀਆਂ ਆਉਂਦੀਆਂ ਜਾ ਰਹੀਆਂ ਸਾਡੇ ਕੋਲ।
ਇਹ ਮਤਲਬ ਕਹਿੰਦਾ ਇਸ ਦਰਖਤ ਨੂੰ ਖਾਰੀ ਝਾੜੀ ਵੀ ਬੋਲ ਦਿੰਦੇ ਆ, ਕਿਉਂਕਿ ਇਹ ਖਾਰੇ ਜ਼ਮੀਨਾਂ 'ਚ ਹੋਣ ਵਾਲਾ ਦਰਖਤ ਹੈਗਾ। ਤਾਂ ਉਸ ਤੋਂ ਇਲਾਵਾ ਵਣ ਜਿਹੜਾ ਹੈਗਾ, ਵਣ ਨੂੰ ਪੀਲਾਂ ਲੱਗਦੀਆਂ ਹੈਗੀਆਂ। ਇਸ ਨੂੰ ਮਾਰਚ ਅਪ੍ਰੈਲ ਦੇ ਵਿੱਚ ਚਿੱਟੇ ਹਰੇ ਫੁੱਲ ਲੱਗਦੇ ਆ, ਪੱਕ ਕੇ ਉਹ ਹਲਕੇ ਲਾਲ ਹੋ ਜਾਂਦੇ ਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਫਲ ਆ ਸਾਨੂੰ ਜੂਨ 'ਚ ਮਿਲਦਾ ਹੈਗਾ। ਸਾਡੀ ਤਰਾਸਦੀ ਪੰਜਾਬ ਦੀ ਵੀ ਅਸੀਂ ਜਿਹੜੇ ਵਣ ਹੋਏ ਗੁਰਦੁਆਰਾ ਸਾਹਿਬ 'ਚ ਕੁਛ ਬਚਿਆ, ਕੁਛ ਧਾਰਮਿਕ ਸਥਾਨਾਂ 'ਤੇ ਬਚਿਆ, ਬਾਕੀ ਜਿਹੜੇ ਸਾਡੀ ਜਿਹੜੇ ਟਿੱਬਿਆਂ ਨੂੰ ਵਾਹ ਕੇ ਜਦੋਂ ਅਸੀਂ ਜ਼ਮੀਨ 'ਚ ਲਿਆਂਦਾ ਹੈਗਾ ਹਰੀ ਕ੍ਰਾਂਤੀ ਵੇਲੇ, ਤਾਂ ਸਾਰੇ ਜਿਹੜੇ ਵਣ ਸੀ ਸਾਡੇ ਆਪਾਂ ਇਹ ਮਤਲਬ ਸੱਠ ਸੱਠ ਤੋਂ ਬਾਅਦ ਇਹ ਕੱਢਤੇ ਸਾਰੇ ਮਤਲਬ ਜ਼ਮੀਨਾਂ 'ਚੋਂ। ਅਤੇ ਹੁਣ ਜਿਹੜੇ ਵਣ ਹੈਗਾ ਰਾਜਸਥਾਨ ਹੋਇਆ, ਗੁਜਰਾਤ 'ਚ ਅਸੀਂ ਜਿੱਥੇ ਇਲਾਕੇ ਬਿਲਕੁਲ ਡਰਾਈ ਬੈਲਟ ਆ, ਇਹ ਡਰਾਈ ਇਲਾਕਿਆਂ ਦਾ ਦਰਖਤ ਹੈਗਾ, ਉੱਥੇ ਹਜੇ ਵੀ ਮਤਲਬ ਕਹਿੰਦਾ ਉਸ ਡਰਾਈ ਵਰਾਨੀਆਂ ਜ਼ਮੀਨਾਂ 'ਚ ਖੜ੍ਹੇ ਆ ਮਤਲਬ ਕਹਿੰਦਾ। ਤਾਂ ਪੰਜਾਬ ਦੇ ਜਿਹੜੇ ਰੁੱਖ ਹੈਗੇ ਆ ਵਿਰਾਸਤੀ ਰੁੱਖ ਆ, ਤਾਂ ਸਾਨੂੰ ਹੁਣ ਇਹ ਵਣ ਜਿਹੜੇ ਹੋਰ ਜ਼ਿਆਦਾ ਤੋਂ ਜ਼ਿਆਦਾ ਦਿਖਣ ਲੱਗ ਗਏ। ਅਸੀਂ ਦੇਖ ਰਹੇ ਹਾਂ ਕਿਤੇ ਪਿੰਡਾਂ ਵਿੱਚ ਵੀ ਖੜ੍ਹੇ ਆ, ਕਿਉਂਕਿ ਇਹਨਾਂ ਇਲਾਕਿਆਂ ਦਾ ਸ਼ਿੰਗਾਰ ਸੀ ਕਿਸੇ ਸਮੇਂ 'ਚ। ਅਤੇ ਇਸ ਤੋਂ ਇਲਾਵਾ ਦੱਸਣਾ ਚਾਹਾਂਗੇ ਜਿਹੜਾ ਸੀਡ ਆ ਵਣ ਦਾ, ਸਾਨੂੰ ਆਪਣੇ ਪੰਜਾਬ 'ਚੋਂ ਨਹੀਂ ਮਿਲਦਾ, ਕਿਉਂਕਿ ਇਹਦੇ ਜਿਹੜਾ ਆਪਣਾ ਚੱਕਰ ਹੈਗਾ, ਸੀਜ਼ਨ ਦਾ ਚੱਕਰ ਬੜਾ ਫਰਕ ਪੈ ਚੁੱਕਿਆ। ਇਹ 'ਤੇ ਫਲਾਵਰਿੰਗ ਜਦੋਂ ਵਣ ਨੂੰ ਮਾਰਚ ਅਪ੍ਰੈਲ 'ਚ ਆਉਂਦੀ, ਉਸ ਸਮੇਂ ਥੋੜ੍ਹੀ ਹਨੇਰੀ ਕਰਕੇ ਉਹਦਾ ਫੁੱਲ ਝੜ ਜਾਂਦਾ। ਇਸ ਕਰਕੇ ਸਾਨੂੰ ਜਿਹੜੇ ਪੀਲਾਂ ਸਾਨੂੰ ਵਣ ਦੇ ਉੱਤੇ ਨਹੀਂ ਮਿਲਦੀਆਂ। ਇਸ ਲਈ ਜਿਹੜਾ ਅਸੀਂ ਜਿਹੜੇ ਬੀਜ ਹੈਗਾ ਵਣ ਦਾ, ਉਹ ਜੂਨ ਜੁਲਾਈ ਦੇ ਵਿੱਚ ਰਾਜਸਥਾਨ 'ਚੋਂ ਬੁੱਕ ਕਰਕੇ ਮੰਗਵਾਉਂਦੇ ਹਾਂ। ਜਿਵੇਂ ਪਿਛਲੇ ਸਾਲ ਵੀ ਅਸੀਂ ਦਸ ਕਿਲੋ ਪੀਲੂ, ਦਸ ਕਿਲੋ ਵਣ ਦਾ ਬੀਜ ਅਸੀਂ ਰਾਜਸਥਾਨ 'ਚੋਂ ਮੰਗਾਇਆ ਅਤੇ ਉਹ ਨਰਸਰੀ ਤਿਆਰ ਕਰਦੇ ਹਾਂ। ਹੁਣ ਜਿਹੜੇ ਇਹ ਜਿਹੜੇ ਪੁਰਾਤਨ ਵਣ ਆ ਸਾਡੀ ਰਾਊਂਡ ਗਲਾਸ ਫਾਊਂਡੇਸ਼ਨ ਨਰਸਰੀਆਂ ਵਿੱਚ ਮੌਜੂਦ ਆ ਮਤਲਬ। ਅਤੇ ਜਿਹੜੇ ਵੀ ਇੱਥੇ ਜਿੰਨੇ ਵੀ ਅਸੀਂ ਇਸ ਇਲਾਕੇ ਦੇ ਵਿੱਚ ਜੰਗਲ ਲਾ ਰਹੇ ਹਾਂ, ਉਹਨਾਂ ਵਿੱਚ ਜਿਹੜੀਆਂ ਖਾਰੀਆਂ ਜ਼ਮੀਨਾਂ 'ਚ ਹੋਣ ਵਾਲੇ ਦਰਖਤ ਆ, ਜਿਵੇਂ ਕਿ ਫਰਮਾਹ ਹੋ ਗਈ, ਜੰਡ ਹੋ ਗਿਆ, ਆਪਣਾ ਵਣ ਹੋ ਗਿਆ, ਪੀਲੂ ਹੋ ਗਿਆ, ਰਹੂੜਾ ਹੋ ਗਿਆ, ਇਹ ਸਾਰੇ ਖਾਰੀਆਂ ਜ਼ਮੀਨਾਂ 'ਚ ਹੋਣ ਵਾਲੇ ਲੋ- ਰੁੱਖ ਹੈ, ਕਿਉਂਕਿ ਇੱਥੇ ਸ਼ੋਰਾ ਬਹੁਤ ਆ ਥੱਲੇ ਜ਼ਮੀਨ ਦੇ ਵਿੱਚ ਅਤੇ ਸੇਮ ਦਾ ਇਲਾਕਾ ਹੈਗਾ। ਅਸੀਂ ਮਤਲਬ ਕਹਿੰਦਾ ਇਹ ਜਿਹੜੇ ਰੁੱਖ ਹੈਗਾ ਇਹ ਅਸੀਂ ਜੰਗਲਾਂ 'ਚ ਭਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਕਿਸੇ ਸ- ਸੰਗਤ ਨੂੰ, ਕਿਸੇ ਵੀਰ ਭਰਾ ਨੂੰ, ਕਿਸੇ ਕਿਸਾਨ ਨੂੰ ਵਣ ਦਾ ਬੂਟਾ ਚਾਹੀਦਾ ਜਾਂ ਹੋਰ ਜਿਹੜੇ ਵਿਰਾਸਤੀ ਰੁੱਖ ਅਸੀਂ ਮੈਂਸ਼ਨ ਕੀਤੇ ਚਾਹੀਦੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਕਸਦ ਇਹੀ ਆ ਇਸ ਯਾਤਰਾ ਦੌਰਾਨ ਰੁੱਖਾਂ ਨੂੰ ਦਿਖਾਉਣ ਦਾ ਵੀ ਕਿਹੜੇ ਇਲਾਕੇ 'ਚ ਕਿਹੜੇ ਵਿਰਾਸਤੀ ਰੁੱਖ ਸਾਡੇ ਜ਼ਿਆਦਾ ਮਿਲ ਰਹੇ ਸਾਨੂੰ, ਅਤੇ ਉਹਨਾਂ ਦੀ ਜਾਣਕਾਰੀ ਜਦੋਂ ਦੇਵਾਂਗੇ ਸਾਡੇ ਜਿਹੜੇ ਲੋਕ ਹੈਗੇ ਆ ਉਸ ਨੂੰ ਸਮਝਣਗੇ ਅਤੇ ਆਪਣੀ ਮੁੜ ਸ- ਸ਼ਾਇਦ ਮੇਰੇ ਹਿਸਾਬ ਨਾਲ ਮੁੜ ਉਹ ਆਪਣੀ ਜ਼ਮੀਨਾਂ ਸੁਰਜੀਤ ਕਰਨਗੇ। ਇੰਨੇ ਸ਼ਬਦ ਕਹਿੰਦਾ ਹੋਇਆ ਇੱਕ ਵਾਰ ਸਾਰਿਆਂ ਨੂੰ ਮਿਲ ਕੇ ਆਓ, ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਆਪਾਂ ਪੰਜਾਬ ਦੀ ਧਰਤੀ ਨੂੰ ਆਪਾਂ ਨੂੰ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਆਪਾਂ ਰੁੱਖ ਲਾ ਕੇ ਇਹਨੂੰ ਆਪਾਂ ਮੁੜ ਸੁਰਜੀਤ ਕਰੀਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।